ਰੁੱਖ ਲਗਾਓ, ਜੀਵਨ ਬਚਾਓ। ਬਿਲਕੁਲ ਜੀ, ਇਹ ਚੀਜ਼ ਸੋਚ ਕੇ ਮੈਂ ਰੁੱਖ ਲਗਾਉਣ ਦੇ ਬਾਰੇ ਸੋਚਿਆ। ਰੁੱਖ ਲਗਾਉਣ ਲਈ ਮੈਂ ਲੁਧਿਆਣੇ ਫੁੱਲਾਂਵਾਲ ਦੇ ਕੋਲ ਇੱਕ ਪਾਸੀ ਐਗਰੋ ਟੂਲਸ ਵਾਲੇ ਹੈ ਨੇ, ਉਹਨਾਂ ਤੋਂ ਮੈਂ ਇੱਕ ਟੂਲ ਲੈ ਕੇ ਆਇਆ ਜ਼ਮੀਨ ਦੇ ਵਿੱਚ ਰੁੱਖ ਲਗਾਉਣ ਲਈ, ਜਿਹਨੂੰ ਜਿਹਦੇ ਨਾਲ ਆਪਾਂ ਹੋਲ ਕਰੀਦਾ। ਅਤੇ ਉਹਨਾਂ ਨੇ ਕੋਈ ਸਪੈਸ਼ਲ ਜਿਹਾ ਨਾਂ ਦੱਸਿਆ ਜਿਹਨੂੰ ਮੈਂ ਭੁੱਲ ਗਿਆ। ਉਹ ਟੂਲ ਲੈ ਕੇ ਮੈਂ ਆਪਣੇ ਇੱਕ ਪਲਾਟ ਦੇ ਉੱਤੇ ਪਹੁੰਚਿਆ, ਛੋਟਾ ਜਿਹਾ ਪਲਾਟ ਮੇਰੇ ਕੋਲ। ਮੈਂ ਬੜੀ ਮਿਹਨਤ ਕਰਕੇ ਉਸ ਪਲਾਟ ਨੂੰ ਬਣਾਇਆ। ਬਟ ਆਹ ਤੁਹਾਡੇ ਸਾਹਮਣੇ ਦੇਖੋ ਕਿੰਨਾ ਉਹਦੇ ਵਿੱਚ ਗੋਹਾ ਸੁੱਟਿਆ। ਕੋਲ ਇੱਥੇ ਨਾ ਗੁੱਜਰ ਰਹਿੰਦੇ ਨੇ, ਉਹਨਾਂ ਦੀਆਂ ਮੱਝਾਂ ਨੇ, ਇੱਥੇ ਬੰਨ੍ਹ ਦਿੰਦੇ ਆ, ਛੱਡ ਦਿੰਦੇ ਜਾਂ ਗੋਹਾ ਸੁੱਟਦੇ, ਕੀ ਕਰਦੇ। ਮੈਂ ਉਹਨੂੰ ਕਈ ਵਾਰ ਰੋਕਿਆ ਵੀ ਵੀ ਯਾਰ ਮੈਂ ਇਹ ਪਲਾਟ ਲਿਆ ਆ ਇੱਥੇ ਕੁਝ ਬਣਾਉਣ ਵਾਸਤੇ, ਤੁਸੀਂ ਪਲੀਜ਼ ਨਾ ਸੁੱਟੋ। ਪਰ ਉਹ ਚਲੋ ਹੁਣ ਨਹੀਂ ਹਟਦੇ ਹੈ, ਕੀ ਕਰੀਏ, ਹੈ ਨਾ। ਅਤੇ ਮੈਂ ਉਹ ਟੂਲ ਲੈ ਕੇ ਜੀ ਕੁਛ ਰੁੱਖਾਂ ਦਾ, ਕੁਛ ਛੋਟੇ ਪੌਦਿਆਂ ਦਾ ਅਰੇਂਜ ਕੀਤਾ, ਛੇ ਸੱਤ ਪੌਦੇ, ਜਿਹਦੇ ਵਿੱਚ ਨਿੰਮ ਸੀ, ਆਪਣਾ ਉਹਨੂੰ ਕੀ ਕਹਿੰਦੇ ਆਪਾਂ ਨਿੰਮ ਦੇ ਨਾਲ ਮੋਰਿੰਗਾ ਜਿਹਨੂੰ ਕਹਿ ਦਿੰਦੇ, ਸੁਹੰਜਣੇ ਦਾ ਬੂਟੇ ਉਹ ਸੀਗੇ ਅਤੇ ਖਜੂਰ ਦਾ ਬੂਟਾ ਸੀਗਾ। ਮੈਂ ਉਸ ਟੂਲ ਦੇ ਨਾਲ ਜਦੋਂ ਡਰਿਲ ਕਰਨਾ ਸ਼ੁਰੂ ਕੀਤਾ ਤਾਂ ਮੈਨੂੰ ਪਤਾ ਲੱਗਿਆ ਕਿ ਟੂਲ ਜ਼ਰੂਰ ਹੈ, ਬਟ ਇਹਦੇ ਨਾਲ ਡਰਿਲ ਕਰਨਾ ਕੋਈ ਸੌਖਾ ਕੰਮ ਨਹੀਂ ਗਾ। ਮੈਂ ਬੂਟੇ ਲਾਉਣੇ ਸੀਗੇ, ਇਸ ਕਰਕੇ ਮੈਂ ਜ਼ੋਰ ਸ਼ੋਰ ਲਗਾ ਕੇ ਡਰਿਲ ਕੀਤਾ ਅਤੇ ਡਰਿਲ ਕਰਕੇ ਮੈਂ ਪਹਿਲਾ ਜਿਹੜਾ ਬੂਟਾ ਲਗਾਇਆ ਉਹ ਸੁਹੰਜਣੇ ਦਾ ਸੀਗਾ। ਚਾਰ ਪੰਜ ਬੂਟੇ ਸੀ, ਮੈਂ ਕੱਢ ਕੇ ਉਹਨਾਂ ਨੂੰ ਪਹਿਲਾਂ ਹੀ ਲਿਫਾਫੇ 'ਚੋਂ ਬਾਹਰ ਕੱਢ ਲਿਆ ਸੀਗਾ। ਇੱਕੋ ਲਿਫਾਫੇ 'ਚ ਚਾਰ ਪੰਜ ਬੂਟੇ ਲੱਗੇ ਸੀਗੇ ਅਤੇ ਮੈਂ ਉਹਨਾਂ ਨੂੰ ਕੱਢ ਲਿਆ ਸੀਗਾ। ਵਾਰੀ ਵਾਰੀ ਮੈਂ ਉਹਨਾਂ ਵਾਸਤੇ ਹੋਲ ਕਰਦਾ ਸੀ ਅਤੇ ਮਿੱਟੀ ਕੱਢਦਾ ਸੀਗਾ ਹੱਥ ਦੇ ਨਾਲ, ਜਿਹੜਾ ਵਿੱਚ ਰਹਿ ਜਾਂਦੀ ਸੀ ਟੋਏ ਦੇ, ਅਤੇ ਉਹਦੇ ਵਿੱਚੋਂ ਮਿੱਟੀ ਕੱਢ ਕੇ ਫਿਰ ਮੈਂ ਇੱਕ ਬੂਟਾ ਚੱਕਦਾ ਸੀਗਾ। ਇੱਕ ਬੂਟਾ ਲੈ ਕੇ ਇਸ ਕੀਤੇ ਹੋਏ ਹੋਲ ਦੇ ਵਿੱਚ, ਟੋਏ ਦੇ ਵਿੱਚ ਬੂਟਾ ਮੈਂ ਪਲਾਂਟ ਕਰ ਦਿੰਦਾ ਸੀਗਾ।
ਇਹ ਹੋਲ ਹੋ ਗਿਆ ਜੀ, ਹੁਣ ਇਹਦੇ ਵਿੱਚ ਮੈਂ ਬੂਟਾ ਪਲਾਂਟ ਕਰੂੰਗਾ।
ਆਹ ਦੇਖੋ ਤੁਹਾਡੇ ਸਾਹਮਣੇ ਬੂਟਾ ਪਲਾਂਟ ਕੀਤਾ ਮੈਂ। ਅਤੇ ਮੈਂ ਤਿੰਨ ਚਾਰ ਬੂਟੇ ਇਸ ਤਰ੍ਹਾਂ ਲਗਾਏ ਅਤੇ ਇੱਕ ਬੂਟਾ ਹੋਰ ਰਹਿ ਗਿਆ ਸੀਗਾ ਸੁਹੰਜਣੇ ਦਾ ਹੀ। ਮੈਂ ਉਹ ਬੂਟਾ ਇੱਧਰ ਉੱਧਰ ਰੱਖ ਕੇ ਭੁੱਲ ਗਿਆ ਅਤੇ ਮੈਨੂੰ ਬੂਟਾ ਨਹੀਂ ਲੱਭਿਆ। ਮੈਂ ਬੜਾ ਲੱਭਿਆ, ਕੈਮਰਾ ਮੈਂ ਇੱਕ ਜਗ੍ਹਾ 'ਤੇ ਆਪਣਾ ਰੱਖ ਕੇ ਬੂਟਾ ਲੱਭਣ ਲੱਗ ਗਿਆ, ਪਰ ਬੂਟਾ ਨਹੀਂ ਲੱਭਿਆ।
ਬੂਟਾ ਹੀ ਨਹੀਂ ਲੱਭ ਰਿਹਾ ਮੈਨੂੰ, ਕਿੱਥੇ ਰੱਖਤਾ ਹੈਗਾ।
ਫਿਰ ਮੈਂ ਦੂਸਰੇ ਇੱਕ ਮੇਰੇ ਕੋਲ ਹੋਰ ਇੱਕ ਸੁਹੰਜਣੇ ਦਾ ਬੂਟਿਆਂ ਦਾ ਇੱਕ ਹੋਰ ਪੈਕਟ ਸੀਗਾ, ਮੇਰੇ ਬਾਈਕ 'ਤੇ ਪਿਆ ਸੀ।
ਚਲੋ ਨਵਾਂ ਲਿਆ।
ਉਹ ਮੈਂ ਜਾ ਕੇ ਬਾਈਕ ਤੋਂ ਜਿਹੜੀ ਥੋੜ੍ਹੀ ਜਿਹੀ ਦੂਰੀ ਖੜ੍ਹੀ ਸੀ ਰੋਡ ਦੇ ਉੱਤੇ, ਉਹ ਚੱਕ ਕੇ ਲਿਆ। ਹੁਣ ਉਹਦੇ ਵਿੱਚ ਦੋ ਬੂਟੇ ਸੀਗੇ, ਪਰ ਇਹ ਜਿਹੜੇ ਟੂਲ ਦੇ ਨਾਲ ਹੋਲ ਕਰ ਕਰਕੇ ਮੈਂ ਕੁਝ ਥੱਕ ਵੀ ਗਿਆ ਸੀਗਾ ਅਤੇ ਮੇਰੇ ਛਾਲੇ ਪੈ ਗਏ ਸੀ ਹੱਥਾਂ 'ਤੇ, ਕਿਉਂਕਿ ਪਹਿਲੀ ਵਾਰ ਮੈਂ ਟੂਲ ਮੈਂ ਚਲਾਇਆ ਸੀਗਾ। ਇਹਦਾ ਜ਼ੋਰ ਵੀ ਲੱਗਦਾ ਅਤੇ ਪਾਈਪ ਹਾਰਡ ਸੀਗਾ। ਆਹ ਦੇਖੋ ਦੋ ਬੂਟੇ
ਇਹਦੇ ਵਿੱਚ ਦੋ ਬੂਟੇ ਨੇ ਤੇ ਮੈਂ ਦੋ ਦੇ ਦੋ ਇੱਕੋ ਜਿਹੇ ਬੀਜ ਦੇਣੇ ਨੇ।
ਇੱਕੋ ਲਿਫਾਫੇ 'ਚ ਦੋ ਬੂਟੇ ਸੀ ਅਤੇ ਮੈਂ ਉਸ ਟੋਏ ਦੇ ਵਿੱਚ ਦੋ ਬੂਟੇ ਲਗਾ ਦਿੱਤੇ। ਇਸ ਤੋਂ ਪਹਿਲਾਂ ਮੈਂ ਚਾਰ ਪੰਜ ਬੂਟੇ ਲਗਾ ਚੁੱਕਿਆ। ਇਹ ਵੀਡੀਓ ਬਣਾਉਣ ਤੋਂ ਪਹਿਲਾਂ ਮੈਨੂੰ ਆਈਡੀਆ ਹੀ ਬਾਅਦ 'ਚ ਆਇਆ, ਮੈਂ ਯਾਰ ਇੱਕ ਵੀਡੀਓ ਵੀ ਬਣਾ ਲਓ, ਛੋਟਾ ਜਿਹਾ vlog ਬਣਾ ਲਓ, ਤਾਂ ਕਿ ਸ਼ਾਇਦ ਮੈਨੂੰ ਵੀ ਦੇਖ ਕੇ ਕੁਛ ਹੋਰ ਮੇਰੇ ਸੱਜਣ ਪਿਆਰੇ ਬੂਟੇ ਲਗਾ ਲੈਣ ਆਪਣੇ ਪਲਾਟਾਂ 'ਚ, ਆਪਣੇ ਘਰਾਂ 'ਚ, ਜਿੱਥੇ ਵੀ ਉਹਨਾਂ ਨੂੰ ਸੂਟੇਬਲ ਉਹ ਕਰਦਾ। ਮੈਂ ਵੀ ਇੱਧਰੋਂ ਉੱਧਰੋਂ ਅਰੇਂਜ ਕਰਕੇ ਬੂਟੇ ਆਪਣੇ ਪਲਾਟ ਦੇ ਵਿੱਚ ਲਗਾਉਣਾ, ਅਤੇ ਜੇ ਕਿਸੇ ਮੇਰੇ ਸੱਜਣ ਮਿੱਤਰ ਨੂੰ ਚਾਹੀਦੇ ਹੁੰਦੇ ਤਾਂ ਮੈਂ ਉਸਨੂੰ ਕਿਸੇ ਨਾ ਕਿਸੇ ਤਰ੍ਹਾਂ ਅਰੇਂਜ ਕਰਕੇ ਪ੍ਰੋਵਾਈਡ ਵੀ ਕਰਵਾ ਦਿੰਦਾ ਬੂਟੇ, ਕਿਉਂਕਿ ਬੂਟੇ ਲਾਉਣੇ ਬਹੁਤ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਲਓ ਜੀ, ਹੁਣ ਪਾਣੀ ਦੇ ਦਈਏ ਬੂਟੇ ਨੂੰ। ਆ ਲਓ,
ਸੁਹਾਂਜਣੇ ਦੇ ਬੂਟੇ ਲਾਉਣ ਤੋਂ ਬਾਅਦ ਫਿਰ ਮੈਂ ਪਾਣੀ ਦਿੱਤਾ ਜੀ। ਜਿਹੜੇ ਬੂਟੇ ਲਗਾਏ ਸੀ, ਪਾਣੀ ਮੈਂ ਕੇਨੀਆਂ ਦੇ ਵਿੱਚ ਘਰੋਂ ਹੀ ਭਰ ਕੇ ਲੈ ਗਿਆ ਸੀ, ਕਿਉਂਕਿ ਆਲੇ ਦੁਆਲੇ ਪਾਣੀ ਕਿਤੋਂ ਮਿਲਣ ਦੀ ਆਸ ਘੱਟ ਹੀ ਰਹਿੰਦੀ ਹੈ। ਪਾਣੀ ਨਾ ਮਿਲੇ ਬੂਟਿਆਂ ਨੂੰ ਤਾਜ਼ੇ ਲੱਗੇ ਹੋਣ ਤਾਂ ਫਿਰ ਉਹ ਗੱਲ ਜਿਹੀ ਨਹੀਂ ਬਣਦੀ। ਸੁਹਾਂਜਣੇ ਦੇ ਚਾਰ ਪੰਜ ਬੂਟੇ ਲਾਉਣ ਤੋਂ ਬਾਅਦ ਫਿਰ ਮੈਂ ਮੇਰੇ ਕੋਲ ਇੱਕ ਬੂਟਾ ਬਚ ਗਿਆ ਸੀਗਾ, ਖਜੂਰ ਦਾ ਬੂਟਾ। ਉਹ ਮੈਂ ਸੋਚਿਆ ਵੀ ਮੈਂ ਰੋਡ ਦੇ ਨਾਲ ਜਿੱਥੇ ਮੇਰਾ ਪਲਾਟ ਹੈ, ਉਹਦੇ ਨਾਲ ਜਿਹੜੀ ਰੋਡ ਲੱਗਦੀ ਹੈ, ਰੋਡ ਦੇ ਥੋੜ੍ਹਾ ਜਿਹਾ ਅੰਦਰ, ਫੁੱਟ ਕੁ ਅੰਦਰ ਰੱਖ ਕੇ, ਡੇਢ ਫੁੱਟ ਅੰਦਰ ਰੱਖ ਕੇ ਮੈਂ ਉਹ ਖਜੂਰ ਦਾ ਬੂਟਾ ਲਗਾ ਦਿਆਂ, ਕਿਉਂਕਿ ਕੱਲ੍ਹ ਨੂੰ ਅਗਰ ਕੰਧ ਵੀ ਕਰਦੇ ਹਾਂ ਤਾਂ ਤਿੰਨ ਫੁੱਟ ਦਾ ਬਾਹਰ ਜਿਹੜੀ ਵਾਲ ਦੇ ਨਾਲ ਜਗ੍ਹਾ ਛੱਡਣੀ ਹੁੰਦੀ ਹੈ, ਉਹ ਤਿੰਨ ਫੁੱਟ ਹੈ, ਅਤੇ ਤਿੰਨ ਫੁੱਟ ਸੜਕ ਤੋਂ ਲੈ ਕੇ ਤਿੰਨ ਫੁੱਟ ਦੀ ਤੱਕ ਵਾਲ ਹੋਊਗੀ ਅਤੇ ਉਹਦੇ ਵਿੱਚ ਡੇਢ ਫੁੱਟ ਦੇ ਉੱਤੇ ਮੇਰਾ ਖਜੂਰ ਦਾ ਬੂਟਾ ਇੱਕ ਕੋਰਨਰ ਦੇ ਉੱਤੇ ਲੱਗਿਆ ਰਹੂਗਾ, ਸੋਹਣਾ ਲੱਗੂਗਾ।
ਇੱਕ ਬੂਟਾ ਰਹਿ ਗਿਆ ਜੀ ਖਜੂਰ ਦਾ।
ਜੇ ਕੱਲ੍ਹ ਨੂੰ ਇੱਥੇ ਕੋਈ ਮੈਂ ਵੀ ਕੁਛ ਮਕਾਨ ਬਣਾਉਣਾ ਜਾਂ ਨਹੀਂ ਬਣਾਉਂਦਾ, ਕੋਈ ਵੀ ਬਣਾਉਂਦਾ ਮਕਾਨ, ਤਾਂ ਨੈਚੁਰਲੀ ਉਹ ਖਜੂਰ ਦਾ ਬੂਟਾ ਬੜਾ ਵਧੀਆ ਲੱਗੂਗਾ। ਲੇਕਿਨ ਇਸ ਰੋਡ ਦੇ ਨਾਲ ਭਾਵੇਂ ਦੋ ਦਿਨ ਪਹਿਲਾਂ ਚੰਗਾ ਮੀਂਹ ਪਿਆ ਸੀ, ਪਰ ਇਹ ਰੋਡ ਦੇ ਨਾਲ ਵੀ ਮਿੱਟੀ ਬੜੀ ਹਾਰਡ ਹੋ ਚੁੱਕੀ ਸੀ, ਬੜੀ ਸਖਤ, ਪੁੱਟਣੀ ਬੜੀ ਔਖੀ ਸੀ। ਅਤੇ ਇਸ ਜਗ੍ਹਾ 'ਤੇ ਮੇਰੇ ਦੂਸਰੇ ਹੱਥ 'ਤੇ ਵੀ ਛਾਲਾ ਪਿਆ। ਹੁਣ ਇਹ ਜਦੋਂ ਮੈਂ ਇਹਨੂੰ ਘੁਮਾਉਂਦਾ ਸੀ, ਛਾਲੇ ਵੀ ਦਰਦ ਹੋ ਰਹੇ ਸੀ। ਇੱਕ ਜੀਅ ਕਰਦਾ ਸੀ ਕਿ ਯਾਰ ਛੱਡ ਪਰਾਂ, ਇਹ ਖਜੂਰ ਦਾ ਬੂਟਾ ਫਿਰ ਲਗਾ ਦੂੰਗਾ, ਪਰ ਨਹੀਂ, ਮੈਂ ਕਿਹਾ ਵੀ ਅੱਜ ਲੈ ਕੇ ਆਇਆ, ਵੀਹ ਕਿਲੋਮੀਟਰ, ਪੰਦਰਾਂ ਵੀਹ ਕਿਲੋਮੀਟਰ ਦੂਰ ਆਪਣੇ ਲੁਧਿਆਣੇ ਸ਼ਹਿਰ ਤੋਂ ਪਿੰਡ ਚਮੇੜੀ ਦੇ ਵਿੱਚ ਮੈਂ ਜਿਹੜਾ ਪਲਾਟ ਮੇਰੇ ਕੋਲ ਹੈਗਾ ਛੋਟਾ ਜਿਹਾ, ਉਹਦੇ ਵਿੱਚ ਮੈਂ ਕਿਹਾ ਵੀ ਮੈਂ ਹੁਣ ਬੂਟਾ ਲਗਾ ਕੇ ਜਾਊਂਗਾ, ਖਜੂਰ ਦਾ ਬੂਟਾ ਵਾਪਸ ਨਹੀਂ ਲੈ ਕੇ ਜਾਣਾ।
ਓਹ
ਮੈਂ ਥੱਕਿਆ ਵੀ ਕਾਫੀ ਹੋਇਆ ਸੀਗਾ, ਬਹੁਤ ਥਕਾਵਟ ਹੋਈ ਵੀ ਸੀ, ਹੱਥ ਵੀ ਦਰਦ ਹੋ ਰਹੀ ਸੀ ਛਾਲਿਆਂ ਕਰਕੇ, ਅਤੇ ਮਿੱਟੀ ਕੱਢਣੀ ਵਾਰ-ਵਾਰ, ਇਸ ਟੂਲ ਨੂੰ ਘੁਮਾਉਣਾ ਮੈਨੂੰ ਬੜਾ ਮੁਸ਼ਕਲ ਜਾਪ ਰਿਹਾ ਸੀ। ਪਹਿਲੀ ਵਾਰ ਇਹ ਟੂਲ ਯੂਜ਼ ਕੀਤਾ ਨਾ, ਹੁਣ ਬੂਟੇ ਲਾਉਂਦੇ ਹੀ ਰਵਾਂਗੇ ਤਾਂ ਸ਼ਾਇਦ ਯੂਜ਼ ਟੂ ਹੋ ਜਾਊਗਾ, ਹੱਥ ਵੀ ਹਾਰਡ ਹੋ ਜਾਣਗੇ, ਅੱਗੇ ਤੋਂ ਛਾਲਾ ਨਹੀਂ ਪਊਗਾ। ਕਾਫੀ ਦੇਰ ਪਹਿਲਾਂ ਮੈਂ ਟੈਕਨੀਕਲ ਕੰਮ ਜਿਹੜੇ ਸੀ ਆਪਣੇ ਛੱਡ ਚੁੱਕਿਆ, ਉਦੋਂ ਵੀ ਮੇਰੇ ਹੱਥ ਬਿਲਕੁਲ ਪੱਕ ਗਏ ਸੀ ਅਤੇ ਛਾਲੇ ਨਹੀਂ ਪੈਂਦੇ ਸੀ। ਹੁਣ ਪਿੱਛੇ ਜੇ ਤਿੰਨ ਚਾਰ ਸਾਲ ਤੋਂ ਮੈਂ ਕੋਈ ਵੀ ਟੈਕਨੀਕਲ ਕੰਮ ਨਹੀਂ ਕਰਦਾ, ਅਤੇ ਇਸ ਕਰਕੇ ਹੁਣ ਹੱਥ ਥੋੜ੍ਹੇ ਨਰਮ ਹੋ ਗਏ, ਮਾੜਾ ਜਿਹਾ ਜ਼ੋਰ ਮਾਰੋ ਛਾਲੇ ਪੈਂਦੇ ਨੇ।
ਦੋਸਤੋ, ਆਹ ਦੇਖੋ,
ਆਹ ਦੇਖੋ, ਆਹ ਮੈਂ
ਦੋਨੇ ਪਾਸੇ ਇਹ ਛਾਲੇ ਨਿਕਲੇ ਨੇ। ਇਹ ਪਾਈਪ ਰਗੜ ਖਾਂਦਾ ਨਾ ਇਹਦੇ ਉੱਤੇ, ਵੈਸੇ ਤਾਂ ਚਾਹੀਦਾ ਇੱਕ ਉਹ ਕੋਈ ਸੇਫਟੀ ਸੇਕ ਰਬੜ ਚਾਹੀਦੀ ਹੈ ਨਹੀਂ ਸੀ।
ਆਹ ਛਾਲੇ ਦਿਖਾਏ ਤੁਹਾਨੂੰ। ਖੈਰ, ਛਾਲੇ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਜਦੋਂ ਇਹ ਰੁੱਖ ਵੱਡੇ ਹੋ ਕੇ ਸੋਹਣੇ ਲੱਗਣਗੇ,
ਮੈਂ ਇੱਦਾਂ ਹੀ ਪਿੱਟ ਕੱਢਿਆ, ਪਿੱਟ ਥੋੜ੍ਹਾ ਜਿਹਾ ਨਿਕਲਿਆ, ਪਰ ਖਜੂਰ ਇਹ 'ਚ ਲੱਗ ਜੂਗੀ।
ਵਾਤਾਵਰਨ ਨੂੰ ਫਾਇਦਾ ਮਿਲੂਗਾ ਅਤੇ ਛਾਲਿਆਂ ਦੀ ਕੋਈ ਉਹਨਾਂ ਸਾਹਮਣੇ ਕੋਈ ਅਹਿਮੀਅਤ ਨਹੀਂ ਰਹਿੰਦੀ। ਛਾਲੇ ਬਹੁਤ ਛੋਟੀ ਗੱਲ ਹੈ। ਮੈਂ ਇਹ ਵੀਡੀਓ ਵੀ ਇਸੇ ਕਰਕੇ ਬਣਾਈ ਹੈ ਅਤੇ ਪਾ ਰਿਹਾ ਕਿ ਵੀ ਰੁੱਖ ਲਾਉਣੇ ਚਾਹੀਦੇ ਨੇ, ਇੰਸਪੀਰੇਸ਼ਨ ਮਿਲੇ ਹੋਰ ਮੇਰੇ ਫੇਸਬੁੱਕ ਪਰਿਵਾਰ ਦੇ ਨਾਲ ਜੁੜੇ ਹੋਏ ਮੇਰੇ ਜਿਹੜੇ ਦੋਸਤ ਮਿੱਤਰ ਨੇ, ਉਹ ਵੀ ਬੂਟੇ ਲਗਾਉਣ। ਜਿੱਥੇ ਵੀ ਜਗ੍ਹਾ ਮਿਲਦੀ ਹੈ ਬੂਟੇ ਲਗਾਉਣੇ ਚਾਹੀਦੇ ਨੇ। ਪੰਜਾਬ 'ਚ ਵੈਸੇ ਵੀ ਬੂਟਾ ਬੜਾ ਘੱਟ ਹੋ ਗਿਆ, ਰੁੱਖ ਕੱਟੇ ਦੇ ਨੇ, ਘਟੇ ਨੇ, ਬਹੁਤ ਰੁੱਖ ਘਟੇ ਨੇ, ਅਤੇ ਉਹ ਰੁੱਖਾਂ ਨੂੰ ਅਗਰ ਆਪਾਂ ਉਹਨੇ ਰੁੱਖਾਂ ਨੂੰ ਫੇਰ ਬੀਜ ਲਵਾਂਗੇ, ਕੋਸ਼ਿਸ਼ ਕਰੀਏ ਕਿ ਆਪਣੇ ਜਿਹੜੇ ਰਵਾਇਤੀ ਰੁੱਖ ਨੇ ਨਾ ਉਹੀ ਲਾਈਏ। ਸੁਹਾਂਜਣਾ, ਟਾਹਲੀ, ਆਪਣਾ ਬੇਰੀ, ਜਾਮਣ, ਅੰਬ, ਕਿੱਕਰ, ਹੈ ਨਾ ਜੀ, ਆਪਣੇ ਰਵਾਇਤੀ ਜਿਹੜੇ ਹੈ ਨੇ।
ਪਲਾਂਟੇਸ਼ਨ ਤੋਂ ਬਾਅਦ ਪਾਣੀ ਜ਼ਰੂਰੀ ਲਾਉਣਾ ਜੀ। ਮੈਂ ਲਗਾ ਰਿਹਾ ਬੂਟਾ ਸਿੱਧਾ ਕਰ।
ਸੁਹਾਂਜਣਾ ਵੀ ਆਪਣਾ ਰਵਾਇਤੀ ਹੈ, ਨਾਲ ਮੈਂ ਸੁਣਿਆ ਕਿ ਗੂਲਰ ਵੀ ਸਾਡਾ ਰਵਾਇਤੀ ਹੈ, ਅਲੂਚਾ ਸਾਡਾ ਰਵਾਇਤੀ ਹੈ, ਹੋਰ ਕਾਫੀ ਸਾਰੇ ਰੁੱਖ ਨੇ ਸਾਡੇ ਰਵਾਇਤੀ। ਰਵਾਇਤੀ ਰੁੱਖ ਆਮ ਮਿਲ ਜਾਂਦੇ। ਅੱਜ ਕੱਲ੍ਹ ਤਾਂ ਸਰਕਾਰ ਵੀ ਰੁੱਖ ਤੁਹਾਨੂੰ ਨਰਸਰੀਆਂ ਦੇ ਥਰੂ ਜਾਂ ਸਰਕਾਰੀ ਡਿਪਾਰਟਮੈਂਟਸ ਦੇ ਥਰੂ ਤੁਹਾਨੂੰ ਬਿਨਾਂ ਕਿਸੇ ਪੈਸੇ ਤੋਂ ਪ੍ਰੋਵਾਈਡ ਕਰਵਾਉਂਦੀ ਹੈ ਕਿ ਤੁਸੀਂ ਰੁੱਖ ਲਗਾਓ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ। ਰੁੱਖ ਲਗਾਉਣ ਦੀ ਮੁਹਿੰਮ ਨਾਲ ਹਰ ਪੰਜਾਬੀ ਨੂੰ ਖਾਸ ਕਰਕੇ ਜੁੜਨਾ ਚਾਹੀਦਾ, ਕਿਉਂਕਿ ਪੰਜਾਬ ਦਾ ਜਿਹੜਾ ਮੌਸਮ ਆ ਅੱਗੇ ਵਰਗਾ ਨਹੀਂ ਰਿਹਾ। ਤੁਹਾਨੂੰ ਯਾਦ ਹੋਊਗਾ ਜਿਹੜੇ ਪੰਜਾਹ ਦੇ ਉਮਰ ਦੇ ਕੋਲ ਪਹੁੰਚੇ ਹੋਏ ਨੇ, ਵੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਸਾਡੇ ਟਾਈਮ ਝੜੀਆਂ ਲੱਗਦੀਆਂ ਸੀ ਤੇ ਹੁਣ ਉਹ ਝੜੀਆਂ ਦੇਖਣ ਨੂੰ ਨਹੀਂ ਮਿਲਦੀਆਂ। ਉਹ ਮੌਸਮ ਬੜੇ ਪਿਆਰੇ ਹੁੰਦੇ ਸੀ ਬਰਸਾਤ ਦੇ। ਹੁਣ ਇਸ ਵਾਰੀ ਦੋ ਕੁ ਦਿਨ ਦਾ ਮੀਂਹ ਪਿਆ ਆ, ਲੇਕਿਨ ਪਹਿਲਾਂ ਤਾਂ ਦੋ ਦੋ ਮਹੀਨੇ ਸੂਰਜ ਨਹੀਂ ਦਿਖਦਾ ਹੁੰਦਾ ਸੀ, ਬੱਦਲ ਖੜ੍ਹਾ ਰਹਿੰਦਾ ਸੀ। ਬਹੁਤ ਵਧੀਆ ਬਰਸਾਤ ਹੁੰਦੀ ਸੀ ਅਤੇ ਉਦੋਂ ਪਾਣੀ ਵੀ ਨਹੀਂ ਰੁਕਦੇ ਸੀਗੇ। ਸੀਵਰੇਜ ਸਿਸਟਮ ਥੋੜ੍ਹਾ ਸੀ ਭਾਵੇਂ, ਪਰ ਪਾਣੀ ਰੁਕਦੇ ਨਹੀਂ ਸੀ। ਹੁਣ ਤਾਂ ਘੰਟਾ ਕੁ ਦੀ ਬਰਸਾਤ ਇੱਕ ਵਾਰ ਟਕਾ ਕੇ ਹੋ ਜਾਏ ਤਾਂ ਸ਼ਹਿਰ ਡੁੱਬ ਜਾਂਦੇ ਨੇ, ਕਿਉਂਕਿ ਸ਼ਹਿਰ ਵੱਡੇ ਹੋ ਗਏ ਨੇ, ਦਿਨੋਂ ਦਿਨ ਸ਼ਹਿਰ ਵੱਡੇ ਹੋਈ ਜਾ ਰਹੇ ਨੇ। ਪੁਰਾਣੇ ਸੀਵਰੇਜ ਦੇ ਉੱਤੇ ਦਬਾਅ ਵੱਧਦਾ ਹੈ ਜਦੋਂ, ਸ਼ਹਿਰ 'ਚ ਤਾਂ ਪਾਣੀ ਰੁਕਣਾ ਹੀ ਹੈ, ਅਤੇ ਇਸ ਕਰਕੇ ਸ਼ਹਿਰ 'ਚ ਪਾਣੀ ਖੜ੍ਹ ਜਾਂਦਾ, ਹੌਲੀ ਹੌਲੀ ਡਰੇਨ ਹੁੰਦਾ। ਗੌਰਮੈਂਟ ਧਿਆਨ ਵੀ ਦੇ ਰਹੀ ਹੈ, ਕੰਮ ਵੀ ਕਰ ਰਹੀ ਹੈ, ਪਰ ਜਿੰਨਾ ਗੌਰਮੈਂਟ ਕਰਦੀ ਹੈ ਉਹ ਤੋਂ ਅਗਲੇ ਸਾਲ ਸ਼ਹਿਰ ਵਧਿਆ ਹੁੰਦਾ ਉਹਨਾਂ, ਸ਼ਹਿਰ 'ਤੇ ਦਬਾਅ ਜ਼ਿਆਦਾ ਆਇਆ ਹੁੰਦਾ। ਸੋ ਇਹਨਾਂ ਚੀਜ਼ਾਂ ਵਾਸਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਸਾਫ਼ ਸਫਾਈ ਰੱਖੀਏ, ਰੁੱਖ ਲਾਈਏ ਤਾਂ ਕਿ ਬਰਸਾਤਾਂ ਚੰਗੀਆਂ ਹੋਣ। ਹਾਂਜੀ, ਅਤੇ ਪਰਿਆਵਰਨ ਜਿਹੜਾ ਪਰਿਆਵਰਨ ਹੈ ਸਾਡਾ, ਆਬੋ ਹਵਾ ਸਾਫ਼ ਰਹੇ। ਰੁੱਖ ਆਬੋ ਹਵਾ ਨੂੰ ਵੀ ਸਾਫ਼ ਕਰਦੇ ਨੇ, ਜਿਵੇਂ ਪਿੱਪਲ ਹੋਇਆ, ਬਰੋਟਾ ਹੋਇਆ। ਹਾਂਜੀ, ਅਤੇ ਇਹ ਸਵੇਰੇ ਸ਼ਾਮ ਚੌਵੀ ਘੰਟੇ ਆਕਸੀਜਨ ਰਿਲੀਜ਼ ਕਰਦੇ ਨੇ, ਜਿਹੜੀ ਜੀਵਨ ਦੇ ਲਈ ਬੜੀ ਜ਼ਰੂਰੀ ਗੈਸ ਹੈ ਆਕਸੀਜਨ। ਹਰ ਪ੍ਰਾਣੀ, ਇਨਸਾਨ ਹੈ, ਭਾਵੇਂ ਜਾਨਵਰ ਆ, ਭਾਵੇਂ ਪੰਛੀ ਹੈ, ਉਹਦੇ ਲਈ ਆਕਸੀਜਨ ਜ਼ਰੂਰੀ ਹੈ। ਪੱਤਿਆਂ ਬੂਟਿਆਂ ਲਈ ਵੀ ਆਕਸੀਜਨ ਜ਼ਰੂਰੀ ਹੈ। ਹਾਂ, ਕੁਛ ਬੂਟੇ ਹੈ ਨੇ ਜਿਹੜੇ ਆਕਸੀਜਨ ਰਿਲੀਜ਼ ਕਰਦੇ ਨੇ ਅਤੇ ਕਾਰਬਨ ਡਾਈਆਕਸਾਈਡ ਉਹ ਖਾਂਦੇ ਨੇ। ਉਹ ਰੁੱਖ ਪਰਿਆਵਰਨ ਲਈ ਬਹੁਤ ਵਧੀਆ, ਸਾਡੀ ਧਰਤੀ ਦੇ ਆਬੋ ਹਵਾ ਲਈ ਰੁੱਖ ਬਹੁਤ ਵਧੀਆ ਨੇ। ਉਹ ਰੁੱਖ ਜ਼ਰੂਰ ਲੱਗਣੇ ਚਾਹੀਦੇ। ਉਹ ਤਾਂ ਜਿੱਥੇ ਵੀ ਉਹ ਰੁੱਖ ਲੱਗ ਸਕਦਾ, ਲੱਗਣਾ ਚਾਹੀਦਾ। ਬਰੋਟਾ, ਪਿੱਪਲ, ਸ਼ਾਇਦ ਸੁਹੰਜਣਾ ਵੀ ਇਸੇ, ਸਹਿੰਜਣ ਜਿਹੜਾ ਉਹ ਵੀ ਇਸੇ ਕੈਟਾਗਰੀ ਦਾ ਰੁੱਖ ਹੈ। ਸੋ ਰੁੱਖ ਜ਼ਰੂਰ ਲਗਾਓ ਜੀ, ਰੁੱਖ ਲੱਗਣਗੇ ਧਰਤੀ ਬਚੂਗੀ ਅਤੇ ਜੀਵਨ ਬਚੂਗਾ। ਸ਼ੁਭ ਇੱਛਾਵਾਂ ਜੀ।